ਇੱਕ ਬਜ਼ੁਰਗ ਜਦੋਂ ਆਪਦੇ ਘਰੇ ਆਇਆ ਕਰੇ, ਉਹ ਕਿਹਾ ਕਰੇ, balle ve sabra balle, balle ve sabra balle। ਉਹਦੇ ਘਰੇ ਪੁੱਤ, ਪੋਤੇ ਅਤੇ ਨੂੰਹਾਂ, ਬਹੁਤ ਵੱਡਾ ਪਰਿਵਾਰ ਸੀ। ਜਦੋਂ ਵੀ ਉਹ ਸਾਰੇ ਪਰਿਵਾਰ ਨੂੰ ਦੇਖਿਆ ਕਰੇ, ਫੇਰ ਕਹਿ ਦਿਆ ਕਰੇ, balle ve sabra balle, balle ve sabra balle। ਉਹਦੀ ਵੱਡੀ ਨੂੰਹ ਸੋਚਣ ਲੱਗ ਗਈ ਵੀ ਬਾਪੂ ਜੀ ਇਹ ਕੀ ਕਹਿੰਦੇ ਨੇ, balle ve sabra balle, balle ve sabra balle। ਇੱਕ ਦਿਨ ਬਜ਼ੁਰਗ ਬਾਹਰੋਂ ਆਇਆ, ਘਰੇ ਆ ਕੇ ਉਸਨੇ ਉਹੀ ਗੱਲ ਫੇਰ ਆਖੀ, balle ve sabra balle। ਤਾਂ ਉਹਦੀ ਜਿਹੜੀ ਵੱਡੀ ਨੂੰਹ ਸੀ ਕਹਿੰਦੀ, ਬਾਪੂ ਜੀ ਸੋਥੋਂ ਇੱਕ ਗੱਲ ਪੁੱਛਾਂ? ਉਹ ਕਹਿੰਦਾ, ਪੁੱਛ ਪੁੱਤ। ਕਹਿੰਦੀ, ਬਾਪੂ ਜੀ ਤੁਸੀਂ ਆਹ ਗੱਲ ਦੱਸੋ ਕਿਉਂ ਕਹਿੰਦੇ ਹੋ balle ve sabra balle, balle ve sabra balle? ਉਹ ਕਹਿੰਦਾ, ਪੁੱਤ ਇਹ ਤਾਂ ਬਹੁਤ ਵੱਡੀ ਗੱਲ ਹੈ, ਇਹ ਨਹੀਂ ਮੈਂ ਦੱਸ ਸਕਦਾ। ਕਹਿੰਦੀ, ਨਹੀਂ ਬਾਪੂ ਜੀ, ਮੈਂ ਤਾਂ ਅੱਜ ਸੋਥੋਂ ਪੁੱਛ ਕੇ ਰਹੂੰਗੀ, ਇਹ ਮੈਨੂੰ ਪੱਕੀ ਗੱਲ ਦੱਸੋ ਵੀ ਕਿਉਂ ਕਹਿੰਦੇ ਹੋ? ਕਹਿੰਦਾ, ਪੁੱਤ ਫਿਰ ਸੁਣਨਾ ਚਾਹੁੰਦੀ ਹੈ? ਕਹਿੰਦੀ, ਹਾਂ ਬਾਪੂ ਜੀ, ਮੈਂ ਇਹ ਗੱਲ ਸੁਣਨਾ ਚਾਹੁੰਦੀ ਹਾਂ ਵੀ ਤੁਸੀਂ ਕਿਉਂ ਕਹਿੰਦੇ ਹੋ? ਕਹਿੰਦਾ, ਪੁੱਤ ਲੈ ਫਿਰ ਸੁਣ, ਜਿਹੜੀ ਤੇਰੀ ਸੱਸ ਸੀ ਨਾ, ਉਹ ਮੈਥੋਂ ਬਹੁਤ ਨਫ਼ਰਤ ਕਰਦੀ ਸੀ ਅਤੇ ਮੈਨੂੰ ਉਹ ਸੋਹਣਾ ਨਹੀਂ ਸਮਝਦੀ ਸੀ, ਆਪ ਸੀ ਉਹ ਬਹੁਤ ਸੋਹਣੀ। ਕਹਿੰਦੀ, ਬਾਪੂ ਜੀ ਫੇਰ? ਕਹਿੰਦਾ, ਇੱਕ ਦਿਨ ਮੈਂ ਤੇਰੀ ਸੱਸ ਨੂੰ ਲੈ ਕੇ ਆਪਦੇ ਸਹੁਰੇ ਜਾ ਰਿਹਾ ਸੀ। ਸਹੁਰੇ ਜਾਂਦੇ ਜਾਂਦੇ ਰਾਹ ਦੇ ਵਿੱਚ ਇੱਕ ਖੂਹ ਆਇਆ। ਤੇਰੀ ਸੱਸ ਕਹਿੰਦੀ ਹੈ ਮੈਂ ਪਾਣੀ ਪੀਣਾ। ਮੈਂ ਆਖਿਆ ਚੱਲ ਆਪਾਂ ਉਹ ਖੂਹ ਤੋਂ ਪਾਣੀ ਪੀ ਲੈਂਦੇ ਹਾਂ। ਜਦੋਂ ਉਹ ਖੂਹ 'ਤੇ ਪਾਣੀ ਪੀਣ ਗਏ ਅਤੇ ਪਾਣੀ ਥੋੜ੍ਹਾ ਜਿਹਾ ਡੂੰਘਾ ਸੀ ਅਤੇ ਮੈਂ ਆਪਦਾ ਸਾਫਾ ਬਾਲਟੀ ਦੇ ਨਾਲ ਬੰਨ੍ਹਿਆ। ਜਦੋਂ ਗੋਡਣੀਆਂ ਲਾ ਕੇ ਪਾਣੀ ਕੱਢਣ ਲੱਗਿਆ ਤਾਂ ਤੇਰੀ ਸੱਸ ਨੇ ਮੈਨੂੰ ਖੂਹ ਦੇ ਵਿੱਚ ਧੱਕਾ ਦੇ ਤਾ ਅਤੇ ਵਿੱਚ ਡਿੱਗ ਪਿਆ ਅਤੇ ਆਪ ਉਹ ਫਿਰ ਘਰ ਨੂੰ ਵਗ ਗਈ। ਤਾਂ ਮੇਰੇ ਸੱਸ ਸਹੁਰੇ ਪੁੱਛਣ ਲੱਗੇ ਵੀ ਜਮਾਈ ਨਹੀਂ ਆਇਆ ਨਾਲ? ਉਹ ਬੋਲਦੀ ਹੈ ਵੀ ਉਹਨੇ ਕਿਸੇ ਤੋਂ ਪੈਸੇ ਲੈਣੇ ਸੀ, ਉਹ ਪੈਸੇ ਲੈਣ ਵਗ ਗਿਆ, ਬਾਅਦ 'ਚ ਆਊਗਾ। ਅਤੇ ਉੱਧਰੋਂ ਇੱਕ ਬੱਕਰੀਆਂ ਚਾਰਨ ਵਾਲਾ ਆਇਆ, ਉਹਨੇ ਮੈਨੂੰ ਖੂਹ ਦੇ ਵਿੱਚ ਰੌਲੇ ਪਾਉਂਦੇ ਹੋਏ ਨੂੰ ਦੇਖਿਆ ਤਾਂ ਉਹ ਬੱਕਰੀ ਵਾਲੇ ਨੇ ਮੈਨੂੰ ਬਾਹਰ ਕੱਢ ਲਿਆ। ਅਤੇ ਫਿਰ ਮੈਂ ਕੱਪੜੇ ਸੁਕਾ ਕੇ ਜਦੋਂ ਸ਼ਾਮ ਨੂੰ ਘਰੇ ਆਇਆ ਤਾਂ ਤੇਰੀ ਸੱਸ ਡਰ ਗਈ ਵੀ ਹੁਣ ਇਹ ਮੇਰੇ ਮਾਂ ਬਾਪ ਨੂੰ ਨਾ ਦੱਸ ਦੇ, ਵੀ ਮੇਰੀ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜੂ, ਨਾਲੇ ਮੈਨੂੰ ਕੁੱਟਣਗੇ। ਸ਼ਾਮ ਨੂੰ ਰੋਟੀ ਖਵਾਈ ਜਦੋਂ ਉਹਨਾਂ ਨੇ ਮੈਨੂੰ ਤਾਂ ਸਾਰੇ ਆਲੇ ਦੁਆਲੇ ਮੰਜੇ ਦੇ ਬਹਿ ਗਏ, ਤਾਂ ਉਹ ਫੇਰ ਡਰ ਗਈ ਵੀ ਸ਼ਾਇਦ ਹੁਣ ਨਾ ਦੱਸ ਦੇ। ਕਹਿੰਦਾ ਫੇਰ ਵੀ ਮੈਂ ਦੱਸਿਆ ਨਹੀਂ। ਫੇਰ ਕਹਿੰਦਾ ਉਹ ਰਾਤ ਨੂੰ ਪੈਣ ਲੱਗੇ, ਉਹਨੂੰ ਇਹ ਡਰ ਸੀ ਵੀ ਕਿਤੇ ਹੁਣ ਨਾ ਦੱਸ ਦੇ। ਕਹਿੰਦਾ ਮੈਂ ਫੇਰ ਵੀ ਨਹੀਂ ਦੱਸਿਆ। ਜਦੋਂ ਦੂਜਾ ਦਿਨ ਹੋਇਆ, ਮੈਂ ਤੇ ਤੇਰੀ ਸੱਸ ਫੇਰ ਵਾਪਸ ਪਿੰਡ ਨੂੰ ਆਉਣ ਲੱਗੇ, ਉਸੇ ਖੂਹ 'ਤੇ ਆ ਗਏ। ਕਹਿੰਦਾ ਤੇਰੀ ਸੱਸ ਬੋਲਦੀ ਹੈ, ਤੂੰ ਮੈਨੂੰ ਐਂ ਦੱਸ ਵੀ ਤੂੰ ਦੱਸਿਆ ਕਾਹਤੋਂ ਨਹੀਂ? ਕਹਿੰਦਾ ਕੁਛ ਨਹੀਂ, ਕੋਈ ਗੱਲ ਨਹੀਂ, ਮੈਂ ਨਹੀਂ ਦੱਸਿਆ। ਤਾਂ ਤੇਰੀ ਸੱਸ ਕਹਿੰਦਾ ਮੇਰੇ ਪੈਰੀਂ ਡਿੱਗ ਪਈ, ਧੰਨ ਹੈ ਤੇਰੇ ਲਵੇ ਐਡਾ ਵੱਡਾ ਸਬਰ ਹੈ ਜਿਹੜਾ ਤੂੰ ਐਡੇ ਵੱਡੇ ਸਬਰ ਦੇ ਕਰਕੇ ਅੱਜ ਮੇਰੀ ਬੇਇੱਜ਼ਤੀ ਹੋਣ ਤੋਂ ਬਚਾਤੀ। ਅਤੇ ਫਿਰ ਅਸੀਂ ਘਰੇ ਆ ਗਏ। ਉਸ ਤੋਂ ਬਾਅਦ ਤੇਰੀ ਸੱਸ ਨੇ ਇੰਨਾ ਅਹਿਸਾਨ ਮੰਨਿਆ, ਉਸ ਤੋਂ ਬਾਅਦ ਉਹ ਮੈਥੋਂ ਗਲਤੀ ਮੰਨਦੀ ਰਹੀ। ਜੋ ਵੀ ਕੰਮ ਨੂੰ ਮੈਂ ਕਿਹਾ ਕਰਾਂ ਉਹ ਭੱਜ ਕੇ ਕਰਦੀ ਰਿਹਾ ਕਰੇ ਅਤੇ ਜਾਣੀ ਕਿ ਮੈਨੂੰ ਇੰਨਾ ਪਿਆਰ ਕਰਨ ਲੱਗ ਗਈ। ਫਿਰ ਉਸੇ ਦੀ ਬਦੌਲਤ ਇਹ ਸਾਰਾ ਐਡਾ ਵੱਡਾ ਪਰਿਵਾਰ ਹੈ। ਇਸ ਕਰਕੇ ਜਦੋਂ ਦੋਨੇ ਮੀਆਂ ਬੀਬੀ ਜੇ ਆਪਸ ਦੇ ਵਿੱਚ ਲੜ ਪੈਣ ਤਾਂ ਦਸ ਮਿੰਟ ਵਾਸਤੇ ਇੱਕ ਜਣਾ ਚੁੱਪ ਕਰ ਜੇ ਤਾਂ ਉਹ ਘਰ ਵਸ ਜਾਂਦਾ। ਜੇ ਦੋਨੇ ਇੱਕ ਦੂਜੇ ਦੇ ਉੱਪਰ ਦੀ ਜਵਾਬ ਦੇਣ ਤਾਂ ਉਹ ਘਰ ਵਸਦਾ ਨਹੀਂ ਹੁੰਦਾ। ਘਰ ਦੋਨਾਂ ਦੀ ਸਹਿਮਤੀ ਦੇ ਨਾਲ ਚੱਲਦਾ ਹੁੰਦਾ ਅਤੇ ਇੱਕ ਦੂਜੇ ਦੇ ਪਿਆਰ ਨਾਲ ਚੱਲਦਾ ਹੁੰਦਾ। ਉਸ ਤੋਂ ਬਾਅਦ ਤੇਰੀ ਸੱਸ ਮੈਨੂੰ ਪਿਆਰ ਕਰਨ ਲੱਗੀ, ਉਹਦੇ ਬਦੌਲਤ ਅੱਜ ਇਹ ਸਾਰਾ ਪਰਿਵਾਰ ਹੈ। ਤਾਂ ਹੀ ਮੈਂ ਕਹਿਣਾ ਬੇਟਾ, balle ve sabra balle। ਜੇ ਉਹਦੇ ਮੈਂ ਸਬਰ ਕਰਿਆ ਤਾਂ ਮੈਂ ਇੱਥੇ ਤੱਕ ਪਹੁੰਚਿਆ। ਤਾਂ ਹੀ ਮੈਂ ਕਹਿਣਾ ਹੁੰਦਾ, balle ve sabra balle।